ਤਾਂ ਤਕਰੀਬਨ ਯਾਦ ਨਹੀਂ ਹੈਗਾ ਇਹ।
ਠੀਕ ਆ। ਸਿੰਗੀ ਸੁੰਗੀ ਤਾਂ ਐਂ ਲੱਗਦੀ ਵਧੀਆ ਹਨਾ, ਜਿਵੇਂ ਅਮਨ ਠੀਕ ਆ, ਦਿਖਾ ਦਿਓ ਚੰਗੀ ਤਰ੍ਹਾਂ ਇਧਰ ਨੂੰ ਮਾੜਾ ਰੋਕ ਕੇ।
ਹਾਂ, ਜਮਾਂ ਐਂ ਕੁੰਡੀ ਆ।
ਲੋ ਭਰਾ, ਫੇਸ ਚੈੱਕ ਕਰ ਸਕਦੇ ਹੋ। ਸਿੰਗ ਮੋੜਨ ਲੱਗੇ, ਸਿੰਗੀ ਸੁੰਗੀ ਬਹੁਤ ਸੋਹਣੀ।
ਇਹ ਤਾਂ ਥੋੜੇ ਜਿਹਾ ਹੁਣ ਆਇਆ ਵੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਪੱਖੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਕੱਟੀ ਵਿਕਾਊ ਆ ਜੀ ਇੱਕ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ ਆਪਣਾ?
ਮੈਂ ਚਰਨ ਸਿੰਘ।
ਹਾਂਜੀ।
ਪਿੰਡ ਪੱਖੋਕੇ, ਜ਼ਿਲ੍ਹਾ ਬਰਨਾਲਾ।
ਕਿੰਨੇ ਟਾਈਮ ਦੀ ਬਾਈ ਕੱਟੀ ਹੋ ਗਈ ਆਪਣੀ?
ਇਹ ਵੀਰੇ 9 ਮਹੀਨਿਆਂ ਦੀ ਕੱਟੀ ਹੈ ਇਹ।
ਤੇ ਆਪਣੀ ਘਰ ਦੀ ਕੱਟੀ ਆ?
ਹਾਂਜੀ, ਇਹ ਆਪਣੀ ਘਰ ਦੀ ਮੱਝ ਹੈ ਇਹ।
ਹਾਂਜੀ।
ਤੇ ਮੱਝ ਇਹਦੀ ਮਾਂ ਖੜੀ ਆ।
ਕਿਹੜੀ ਮੱਝ ਆ? ਪਹਿਲਾਂ ਮੱਝ ਦੱਸੋ। ਆਹ?
ਇਹਦੀ ਕੱਟੀ ਆ, ਹਾਂ।
ਠੀਕ ਆ। ਇਹਦੇ ਨਾਲ ਦੁੱਧ ਦੁੱਧ ਬਾਈ ਕਿੰਨਾ?
ਇਹਦੇ ਥੱਲੇ ਆਪਾਂ ਚੋਇਆ ਵੀਰੇ 16 ਲੀਟਰ ਦੁੱਧ ਇਹ ਤੋਂ।
16 ਲੀਟਰ।
ਹਾਂ।
ਠੀਕ ਆ, ਇਹਦੀ ਕੱਟੀ ਆ ਇਹ?
ਇਹਦੀ ਕੱਟੀ ਆ ਇਹ।
ਠੀਕ ਆ, ਤੇ ਥਣ ਵਿਖਾ ਦਿਓ, ਚਾਰ ਹੀ ਆ?
ਹਾਂ।
ਚਾਰ ਹੀ ਥਣ ਆ ਭਰਾ, ਦੇਖ ਸਕਦੇ ਹੋ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਤੋਰ ਦੋ ਭਰਾ, ਫੇਸ ਕੁਆਲਿਟੀ ਦੇਖ ਸਕਦੇ ਹੋ। ਠੀਕ ਆ ਜੀ। ਬਾਈ ਟੀਕੇ ਟੂਕੇ ਦਾ ਪਤਾ ਕਿਹੜੇ ਦੇ ਭਰਾਇਆ ਸੀ ਇਹ, ਕਿਹੜੇ ਦੀ ਟੀਕੇ ਹੈ?
ਯਾਰ ਟੀਕਾ ਹੁਣ ਮੇਰੇ ਯਾਦ ਨਹੀਂਗਾ, ਉਹ ਭਰ ਕੇ ਗਿਆ ਸੀਗਾ ਮੁੰਡਾ ਡਾਕਟਰ। ਆਉਂਦਾ ਹੁੰਦਾ ਗਾ, ਹੁਣ ਮੇਰੇ ਦਾ ਤਕਰੀਬਨ ਯਾਦ ਨਹੀਂ ਹੈਗਾ ਇਹ।
ਅੱਛਾ। ਠੀਕ ਆ। ਸਿੰਗੀ ਸੁੰਗੀ ਤਾਂ ਐਂ ਲੱਗਦੀ ਵਧੀਆ ਹਨਾ, ਜਿਵੇਂ ਅਮਨ ਠੀਕ ਆ, ਦਿਖਾ ਦਿਓ ਚੰਗੀ ਤਰ੍ਹਾਂ ਇਧਰ ਨੂੰ ਮਾੜਾ ਰੋਕ ਕੇ।
ਹਾਂ, ਜਮਾਂ ਐਂ ਕੁੰਡੀ ਆ।
ਲੋ ਭਰਾ, ਫੇਸ ਚੈੱਕ ਕਰ ਸਕਦੇ ਹੋ। ਸਿੰਗ ਮੋੜਨ ਲੱਗੇ, ਸਿੰਗੀ ਸੁੰਗੀ ਬਹੁਤ ਸੋਹਣੀ।
ਇਹ ਤਾਂ ਥੋੜੇ ਜਿਹਾ ਹੁਣ ਆਇਆ ਵੀ ਪਸ਼ੂ ਨਾ ਥੋੜੇ ਜਿਹੇ ਵੱਧ ਹੋ ਗਏ।
ਅੱਛਾ ਜੀ।
ਘਰੇ ਤੈਨੂੰ ਪਤਾ ਹੁਣ ਬੱਚੇ ਬੁੱਚੇ ਬਾਹਰ ਨੇ।
ਠੀਕ ਆ।
ਉਸ ਕਰਕੇ ਹੁਣ ਸਾਂਭਦੀਆਂ ਨਹੀਂ ਘਰੇ, ਸਾਡੇ ਬੁੜੀਆਂ ਜ਼ਿਆਦਾ ਥੋੜਾ ਸਾਂਭਦੀਆਂ ਨੇ।
ਠੀਕ ਆ, ਲੈ ਚਲੋ ਉਧਰ ਲੈ।
ਇਕੱਲੇ ਬੰਦੇ ਨੂੰ ਔਖਾ ਹੈਗਾ।
ਉਹ ਸਾਹਮਣੇ ਲੈ ਚਲੋ ਵੀਰੇ, ਉਧਰ ਸਾਹਮਣੇ ਜਿੱਥੇ ਪਹਿਲਾਂ ਉਧਰ ਸਾਹਮਣੇ ਲੈ ਚਲੋ। ਲੋ ਭਰਾ, ਚੈੱਕ ਕਰ ਸਕਦੇ ਹੋ ਕੱਦ ਬੈੱਡ, ਮਾਂ ਵੀ ਬਾਈ ਕੋਲ ਘਰੇ ਆ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਬਾਈ ਤੋਂ ਪੁੱਛਦੇ ਆਪਾਂ ਰੇਟ, ਠੀਕ ਹੈ ਨਾ? ਹਾਂਜੀ ਬਾਈ, ਰੇਟ ਕੀ ਹੈ ਜੀ ਇਹਦਾ?
ਰੇਟ ਬਾਈ ਜੀ ਕੋਈ ਨਾ, ਆਪਾਂ ਇਹ ਇੱਕ ਤਾਂ ਆਪਾਂ ਘਰੇ ਰੱਖਣ ਵਾਲੇ ਨੂੰ ਦੇਣੀ ਆ ਬਾਈ ਨੂੰ ਕਿਸੇ ਨੂੰ।
ਠੀਕ ਆ।
ਸ਼ੌਂਕੀ।
ਹਾਂ ਹਾਂ।
ਤੇ ਉੱਦਾਂ ਆਪਾਂ ਵਿਕਾਊ ਨਹੀਂ ਕੀਤੀ ਹੈਗੀ, ਤੇ ਬਾਕੀ ਸਿਰੇ ਰੇਟ ਆ ਆਪਣੇ ਨਾਲ ਫੋਨ ਤੇ ਕੰਟੈਕਟ ਕਰ ਲਏ ਬੰਦੇ ਨੂੰ, ਦੱਸ ਦਿਆਂਗੇ ਆਪਾਂ।
ਠੀਕ ਆ, ਵੀ ਜਿਹੜਾ ਘਰੇਲੂ ਬੰਦਾ ਉਹਨੂੰ ਦੇ ਦੋਗੇ ਤੁਸੀਂ?
ਉਹਨੂੰ ਦੇ ਦਿਆਂਗੇ ਆਪਾਂ, ਹਾਂ।
ਠੀਕ ਆ, ਕੱਟੇ ਕੁੱਟੇ ਵਾਲਿਆਂ ਨੂੰ ਨਹੀਂ ਦੇਣੀ?
ਨਾ ਨਾ, ਕਿਸੇ ਹਾਲਤ ਵੀ ਨਹੀਂ।
ਠੀਕ ਆ। ਅੱਛਾ, ਪਸ਼ੂ ਵੱਧ ਕਰਨ ਦੇ ਕਾਰਨ ਵੇਚਦੇ ਤੁਸੀਂ?
ਹਾਂ, ਪਸ਼ੂ ਥੋੜਾ ਜਿਹਾ ਥਾਂ ਦੀ ਤੰਗੀ ਆ, ਤੈਨੂੰ ਪਤਾ ਹੀ ਆ।
ਠੀਕ ਆ।
ਤੇ ਬੰਨਣ ਦੀ ਥੋੜੀ ਔਖਿਆਈ ਆ।
ਠੀਕ ਆ। ਲੋ ਭਰਾ, ਬਾਈ ਕੋਲ ਮੱਝਾਂ ਤੁਸੀਂ ਦੇਖ ਸਕਦੇ ਹੋ, ਮੱਝ ਆ ਵੱਡੀ ਮੱਝ ਦੀ ਹੈਗੀ ਆ, ਤੇ ਬਾਈ ਕਹਿੰਦਾ 16 17 ਲੀਟਰ ਇਹਦੇ ਨੇ ਦਿੱਤਾ, ਠੀਕ ਹੈ ਨਾ। ਬਾਕੀ ਚੈੱਕ ਤੇ ਤਸੱਲੀ ਤੁਸੀਂ ਕਰਨੀ ਆ, ਤੁਹਾਡੇ ਸਾਹਮਣੇ ਆ, ਆ ਕੇ ਬਾਈ ਕੋਲ ਪੱਖੋ ਪਿੰਡ, ਬਾਈ ਦਾ ਨੰਬਰ ਟਾਈਟਲ ਵਿੱਚ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। Okay, bye.